ਨਾ ਨਾ ਉਹ ਕਾਗਜ਼ ਹੈਗੇ ਆ, ਨਾ ਲਾਇਸੈਂਸ, ਆਪਣੀ ਸਰਕਾਰੀ ਗੱਡੀ ਹੈ, ਚੋਰ ਬਜ਼ਾਰੀ ਕਰਨ ਦੇ ਭੈਣ।
ਤੇ ਨਾ ਲਾਇਸੈਂਸ ਹੈਗਾ। ਭਾਜੀ, ਵੀਡੀਓ ਬਣਾ ਕੇ ਵਾਇਰਲ ਕਰੋ। ਇਹ ਸਾਰੇ ਫੋਟੋ ਲਵੋ ਨਾਲ, ਨਾ ਗੱਡੀ ਨਾ ਇਹਨਾਂ ਦੇ ਕਾਗਜ਼।
ਚਲਾਨ ਕੱਟੋ ਭਾਈ, ਕੱਟੋ ਤੁਸੀਂ ਚਲਾਨ।
ਭਾਜੀ, ਕੀ ਨਾਮ ਆ ਆਪਣਾ?
ਭਾਈ, ਤੁਹਾਡਾ ਕਾਨੂੰਨ ਇਹੀ ਕਰੋ ਨਾ, ਇਹ ਤੁਹਾਡਾ
ਫੋਟੋ ਲਵੋ ਨਾ, ਇਹਨਾਂ ਦੇ ਫੋਟੋ ਲਵੋ। ਇਹ ਇਹ ਭਾਜੀ ਫੋਟੋ ਲਵੋ, ਇਹਨਾਂ ਦੀ ਫੋਟੋ ਲਵੋ।
ਭਾਜੀ, ਪਹਿਲਾਂ ਭਾਜੀ ਇਹਨਾਂ ਦੇ ਇਹਨਾਂ ਦੇ ਕਾਗਜ਼ ਇਹਨਾਂ ਦੇ ਕਾਗਜ਼ ਚੈੱਕ ਕਰੋ, ਇਹਨਾਂ ਦੇ ਆਪਣੇ ਕਾਗਜ਼ ਹੈਗੇ ਆ?
ਆ ਗੱਡੀ ਦੇ ਨਾਲ ਕਾਗਜ਼ ਤੇ ਗੱਡੀ ਲਵੋ। ਗੱਡੀ ਇਹਨਾਂ ਵੀਡੀਓ ਕੈਮਰਾ ਗੱਡੀ ਤੇ ਨਾ ਇਹਨਾਂ ਦੀ ਗੱਡੀ ਇਹ ਵਾਇਰਲ ਕਰਨਾ ਸਾਰੀ ਪੋਸਟਾਂ ਨਿਊਜ਼ ਇੰਡੀਆ ਤੇ ਅੱਜ ਤੱਕ ਇਹ ਵਾਇਰਲ ਹੋਣਾ ਚਾਹੀਦਾ।
ਦੇਖੋ ਭਾਜੀ, ਵੇਖੋ।
ਇਹ ਭਾਜੀ ਦੀ ਇਹ ਭਾਜੀ ਦੀ ਫੋਟੋ ਲਓ, ਇਹ ਭਾਜੀ ਦੀ ਫੋਟੋ ਲਓ।
ਨਹੀਂ ਨਹੀਂ, ਇਹ ਤੇ ਚਲੋ ਪਹਿਲਾਂ ਕਾਗਜ਼ ਜਮਾ ਹੋਇਆ।
ਨਹੀਂ, ਮੈਂ ਤਾਂ ਨਾ ਨਹੀਂ, ਅਸੀਂ ਕੱਟਿਆ ਨਹੀਂ ਤੇ ਅਸੀਂ ਕੱਟਿਆ ਹੀ ਨਹੀਂ ਆਪਣਾ।
ਸਰਕਾਰ ਨੇ ਪੈਸੇ ਛੱਡਦੇ ਆ, ਗੁੰਡੇ ਗੁੰਡਾ ਰਾਜ ਸਾਢੇ ਛੇ ਸੌ।
ਇਹ ਵੀਡੀਓ ਪੂਰੀ ਆਣੀ ਚਾਹੀਦੀ।
ਇਹ ਭਾਜੀ, ਉਹ ਕਿੱਧਰ ਆ ਬੰਦਾ? ਇੱਧਰ ਉਹ ਇੱਧਰ ਆ ਯਾਰ, ਇੱਧਰ ਆ, ਇੱਧਰ ਆ। ਭਾਜੀ, ਇੱਧਰ ਲਓ ਇਹਨਾਂ
ਅਸੀਂ ਤਾਂ ਕੱਟਿਆ ਨਹੀਂ ਆਪਣਾ।
ਛੋਟੇ ਵੀਰ, ਆਪਣਾ ਲਾਇਸੈਂਸ ਵਿਖਾਇਓ ਜਰਾ, ਆਪਣਾ ਲਾਇਸੈਂਸ ਵਿਖਾਇਓ।
ਇਹ ਲਓ ਫੋਟੋ ਲਓ ਇਹਨਾਂ ਦੀ। ਲਾਇਸੈਂਸ ਵਿਖਾਓ।
ਭਾਜੀ, ਕੋਈ ਲਾਇਸੈਂਸ ਨਹੀਂ ਹੈ, ਗੁੰਡਾਗਰਦੀ ਕਰਨ ਦੇ ਪੰਜਾਬ ਦੇ ਵਿੱਚ।
ਇਹ ਕੌਣ ਹੈਗੇ ਗੱਡੀਆਂ ਚੁੱਕਣ ਵਾਲੇ?
ਇਹ ਸਰਕਾਰੀ ਆਪਣੇ ਆਪ ਨੂੰ ਸਰਕਾਰੀ ਸਰਕਾਰੀ ਮੁਲਾਜ਼ਮ ਆਪਣੇ ਆਪ ਨੂੰ ਕਹਿੰਦੇ ਪਏ ਆ, ਕੋਈ ਸਰਕਾਰੀ ਮੁਲਾਜ਼ਮ ਨਹੀਂ ਹੈ।
ਨਾ ਕਾਗਜ਼ ਤੇ ਨਾ ਲਾਇਸੈਂਸ।
ਜਿਹੜਾ ਇਹਨਾਂ ਦਾ ਡਰਾਈਵਰ ਹੈ ਮੌਕੇ ਤੇ, ਉਹਦੇ ਕੋਲ ਲਾਇਸੈਂਸ ਵੀ ਨਹੀਂ ਹੈਗਾ।
ਤੁਹਾਡੀ ਕਿਹੜੀ ਬਾਉਂਡ ਹੋਏਗੀ ਅੱਜ?
ਹੂੰ
ਇੱਕ ਮਾੜਾ ਬੰਦਾ ਸਮਾਨ
ਨਹੀਂ ਨਹੀਂ, ਜਾਣਾ ਨਹੀਂ ਭਾਜੀ, ਗੱਡੀ ਨਹੀਂ। ਮੈਂ ਚਲਾਨ ਦਾ ਪੰਜ ਹਜ਼ਾਰ
ਕੀ ਹੋਇਆ ਕੀ?
ਭਾਜੀ, ਇੱਕ ਮਾੜਾ ਬੰਦਾ ਸਾਹਮਣੇ ਦਹੀਂ ਲੈਣ ਗਿਆ, ਦਹੀਂ ਲੈਣ ਦੇ ਚੱਕਰ ਦੇ ਵਿੱਚ ਹੀ ਇਹਨਾਂ ਨੇ ਦੋ ਮਿੰਟ ਦੇ ਚੱਕਰ 'ਚ ਇਹਨਾਂ ਨੇ ਗੱਡੀ ਚੁੱਕ ਲਈ ਆ।
ਸਾਰੀ ਵਾਇਰਲ ਕਰਾਈ। ਦੋ ਮਿੰਟ ਚ
ਫੇਰ ਉਹਨੂੰ ਕਹਿੰਦੇ ਸਾਢੇ ਛੇ ਸੌ ਦੇ ਦਿਓ।
ਭਾਜੀ, ਇਹ ਇਹ ਕਿੰਨੀ ਕਿੰਨੀ ਉਮਰ ਇਹ ਕਿੰਨੀ ਕਿੰਨੀ ਉਮਰਾਂ ਦੇ ਬੰਦੇ ਆ?
ਇਹ ਦੇਖੋ, ਇਹ ਭਾਜੀ, ਇਹ ਵੀਰ ਆਪਣੇ ਆਪ ਨੂੰ ਸਰਕਾਰੀ ਮੁਲਾਜ਼ਮ
ਚਲਾਨ ਗਾੜੀ ਨਹੀਂ। ਪੈਸੇ ਦਵੋ, ਪੈਸੇ ਦਵੋ, ਪੈਸੇ।
ਇਹਦਾ ਲਾਇਸੈਂਸ ਹੈਗਾ?
ਕਹਿੰਦਾ ਪਿਆ ਜੇ। ਇਹ ਸਰਕਾਰੀ ਮੁਲਾਜ਼ਮ ਕਹਿੰਦਾ ਪਿਆ, ਇਹ ਇਹ ਡਰਾਈਵਰ ਜੇ, ਇਹ ਡਰਾਈਵਰ ਜੇ, ਇਹ
ਉਹ ਭਾਜੀ, ਪਰਚੀ ਵਾਪਸ ਦਵੋ,
ਕੀ ਹੋਇਆ? ਕੀ ਹੋਇਆ?
ਬਦਮਾਸ਼ੀ ਕਰਨ ਦਿਆ।
ਬਦਮਾਸ਼ੀ ਕਾਹਦੀ ਕਰਨੀ? ਭਾਜੀ, ਆਪਣਾ ਲਾਇਸੈਂਸ ਵਿਖਾਓ, ਕਾਗਜ਼ ਵਿਖਾਓ।
ਇਹ ਡਰਾਈਵਰ ਜੇ, ਇਹਦੇ ਕੋਲ ਆਪਣਾ ਲਾਇਸੈਂਸ ਹੈ ਨਾ, ਆਪਣਾ ਕਾਗਜ਼ ਨਹੀਂ ਹੈ।
ਭਾਜੀ, ਜਮਾ ਕਿੱਥੇ ਹੋ ਗਿਆ?
ਪੈਸੇ ਲੈ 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 ਲੈ।
ਨਸ਼ੇ ਨਾਲ ਤੂੰ ਗਾਏ।
ਮਹਾਰਾਜ ਦਾ ਨਾਮ ਲਓ, ਮਹਾਰਾਜ ਦਾ ਚੰਗਾ।
ਮੈਡੀਕਲ ਕਰਾਓ,
ਮੈਡੀਕਲ ਕਰਾਓ ਵੀ ਕੀ ਵਿੱਤੀਆਂ ਨੇ। ਪਰਚੀ, ਪਰਚੀ ਦਵੋ, ਪਰਚੀ।
ਪੁਲਿਸ ਬੈਠ
ਭਾਜੀ। ਇਹਨਾਂ
ਸਾਹਿਬ, ਗੱਡੀ ਗਲਤ ਖੜੀ ਸੀ।
ਗੱਡੀ ਲੱਗੀ ਗਲਤ ਤੇ ਚੁੱਕੀ ਆ
ਦੋ ਮਿੰਟ।
ਭਾਜੀ, ਥੋੜਾ ਦੱਸ ਦਿਓ
ਗੱਡੀ ਚੱਕੀ ਆ, ਗੱਡੀ ਗੱਡੀ ਗਲਤ ਲੱਗੀ, ਗੱਡੀ ਚੱਕੀ ਆ
ਹਾਂ ਹਾਂ ਭਾਜੀ, ਪੈਸੇ ਵਾਪਸ ਦਿਓ।
ਜੀ।
ਠੇਕੇਦਾਰ ਦੇ। ਅਸੀਂ ਉਹਨੇ ਨਾਲ ਸਿਕਿਉਰਿਟੀ।
ਭਾਜੀ, ਪੈਸੇ ਵਾਪਸ, ਪੈਸੇ ਲੈ ਗਏ, ਮੈਂ ਨਹੀਂ ਦੱਸਣਾਗਾ ਕਿ ਪੈਸੇ ਵਾਪਸ ਕਰੋ।
ਹੁਣ ਇਹਨਾਂ ਨਾਲ ਗੱਲ ਕਰੋ, ਇਹਨਾਂ ਨਾਲ ਗੱਲ ਕਰੇ। ਸਾਡੀ ਪੁਲਿਸ ਦਾ ਚਾਣ ਨਹੀਂ ਕੀਤਾ, ਇਹਨਾਂ ਦਾ ਵਾ ਚੱਲਣ ਡਿਆ।
ਕੱਟਿਆ ਹੋਇਆ ਵੀਰ ਜੀ, ਨਾਲ ਤੋਂ ਬਗੈਰ ਕਿਹੜਾ ਚਲਾਨ ਕੱਟਿਆ ਗਿਆ?
ਅੱਛਾ ਭਾਜੀ, ਜਿਹੜੀ ਆ ਗੱਡੀ ਵਿੱਚ ਤੁਸੀਂ ਵੀ ਨਾਲ ਹੁੰਦੇ ਜੇ, ਇਹਨਾਂ ਜਿਹੜੇ ਤੁਹਾਡੇ ਬੰਦੇ ਨੇ ਛੋਟੀਆਂ ਉਮਰਾਂ ਦੇ ਨੇ, ਇਹਨਾਂ ਲਾਇਸ- ਇਹਨਾਂ ਦੇ ਕਾਗਜ਼ ਚੈੱਕ ਕੀਤੇ ਤੁਸੀਂ ਕਦੀ?
ਮੈਂ ਨਾਲ ਸਿਕਿਉਰਿਟੀ। ਇਹਨਾਂ ਦੇ ਕਾਗਜ਼ ਨਹੀਂ ਕੀਤੇ।
ਕੋਈ ਕਾਗਜ਼ ਨਹੀਂ ਹੈ ਭਾਜੀ ਇਹਨਾਂ ਕੋਲ।
ਇਹ ਇਹ ਕਹਿਣ ਡਿਆ ਮੈਂ ਜਮਾ ਲਾਇਸੈਂਸ, ਜਾ ਕੇ ਪੁੱਛ ਲੈਨੇ ਆ, ਪੁੱਛ ਲੈਨੇ ਜਾ ਕੇ।
ਹਾਂ ਭਾਜੀ, ਜਮਾ ਹੁੰਦਾ ਵਾ ਵੈਸੇ ਰੂਲ ਆਮ ਜਨਤਾ ਦਾ ਜਮਾ ਹੋਇਆ, ਉਹਦੇ ਵਿੱਚ ਚਲਾਨ ਕੱਟ ਦਿੰਦੇ ਇਹਦੇ।
ਇਹ ਅੱਜ ਪੁੱਛ ਲੈਨੇ ਜਾ ਕੇ, ਜਾ ਕੇ ਦਫ਼ਤਰੇ।
ਭਾਜੀ, ਹੁਣੇ ਚਲਾਨ ਇਹਦਾ ਵੀ ਹੋਣਾ ਚਾਹੀਦਾ ਨਾ, ਜਿਹੜੀ ਗੱਡੀ ਦੀ ਬੈਠੇ ਜੇ ਉਹਦਾ ਚਲਾਨ ਹੋਣਾ ਚਾਹੀਦਾ।
ਉਹਨੇ ਕਿਹਾ ਦਫ਼ਤਰੇ ਨਾ ਦਫ਼ਤਰੇ, ਹਾਂ ਪੁੱਛ ਲੈ, ਪੁੱਛੂਗਾ ਜਾ ਕੇ।
ਕਰੋ ਚਲਾਨ ਇਹਦਾ ਹੁਣੇ।
ਹੁਣ ਇਹਦੇ ਕੋਲ ਲਾਇਸੈਂਸ ਪੁੱਛ ਲੈਂਦਾ ਮੈਨੂੰ, ਫਿਰ ਨਾਲ ਜਾ ਕੇ ਕਰਾਂਗੇ।
ਵੈਸੇ ਵੀਰ ਜੀ, ਤੁਸੀਂ ਕਹਿੰਦੇ ਹੋ ਜਦੋਂ ਆਪਾਂ ਗੱਡੀ ਚਲਾਉਂਦੇ ਆ, ਡਰਾਈਵਿੰਗ ਲਾਇਸੈਂਸ ਕੋਲ ਹੋਣਾ ਚਾਹੀਦਾ।
ਤੁਸੀਂ ਕਿੱਲਾ
ਇਹਨਾਂ ਦਾ ਡਰਾਈਵਿੰਗ ਲਾਇਸੈਂਸ ਲੈ ਕੇ ਚਲਾਨ ਕੱਟੋ।
ਅਸੀਂ ਆਪਣਾ ਛੱਡਤਾ, ਆਪਣਾ ਛੱਡਿਆ ਨਾ ਮੈਂ ਤੇ।
ਕਿਉਂ ਸਰ, ਤੁਹਾਡੇ ਸਾਹਮਣੇ ਕਾਗਜ਼ ਨਹੀਂ ਬੰਦੇ ਨੇ ਮਿੱਟੀ ਸਮੈਲ ਆ ਰਹੀ ਹੈ ਸਰ। ਨਾ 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 ਨਾ, ਕਾਗਜ਼ ਕੋਈ ਨਹੀਂ, ਡਰਾਈਵਿੰਗ ਲਾਇਸੈਂਸ ਕੋਈ ਨਹੀਂ, ਕਾਹਦੀ ਪਰਚੀ?
ਵਿਸਕੀ ਪੈਗ ਲਾਇਆ ਭਾਜੀ ਇਸ ਬੰਦੇ ਨੇ?
ਹਾਂ, ਕਿੰਨੇ ਲਾਇਆ?
ਇਹ ਚੈੱਕ ਕਰੋ ਭਾਜੀ, ਉਹਦੀ
ਕਿਉਂ ਕਿਤੇ ਪਏ ਪੁੱਛੋ।
ਇਹ ਬੰਦੇ ਨੇ ਪੈਗ ਲਾਇਆ, ਸਮੈਲ ਆ ਰਹੀ ਹੈ।
ਕਹੀ ਕਹੀ ਜਾਂਦਾ ਮੈਂ।
ਹੈਂ, ਤੇ ਨਾਲ ਇਹ ਭਾਜੀ ਦਾ ਕੋਈ ਕਾਗਜ਼ ਨਹੀਂ, ਕੋਈ ਡਰਾਈਵਿੰਗ ਲਾਇਸੈਂਸ ਨਹੀਂ।
ਕਹੀ ਗਲਤ ਗੱਲ ਕਰਦੇ, ਸਹੁੰ ਖਾਓ ਤੁਸੀਂ, ਤੁਸੀਂ ਸਹੁੰ ਖਾਓ, ਸਹੁੰ ਖਾਓ, ਇਹ ਮੈਂ ਨਹੀਂ ਗੱਲ ਕਰਨੀ, ਸਹੁੰ ਖਾਓ।
ਭਾਜੀ, ਸਾਰੇ ਕਹਿੰਦੇ ਪਏ ਬੋਲੇ ਜਾਂਦਾ ਨਹੀਂ ਪਿਆ।
ਔਰ ਕੋ ਬੋਲਿਆ ਜਾਂਦਾ ਨਹੀਂ ਪਿਆ ਭਾਜੀ, ਬੋਲਿਆ ਜਾਂਦਾ ਨਹੀਂ ਪਿਆ ਔਰ ਕੋ।
ਨਜਾਇਜ਼ ਕਰਦੇ ਪਏ, ਨਜਾਇਜ਼। ਭਾਈ, ਚਲਾਨ ਹੋਣਾ ਚਾਹੀਦਾ ਪੱਕਾ, ਠੇਕਾ ਵਾਪਸ ਹੋਣਾ ਚਾਹੀਦਾ ਇਹਨਾਂ ਦਾ। ਨਾਲ ਪੁਲਿਸ ਵਾਲੇ ਜਿਹੜੇ ਇਹ ਕਰਾਂਦੇ ਪਏ ਆ, ਇੱਕ ਮਿੰਟ ਸਮਾਨ ਲੈਣ ਗਏ ਆ ਤੇ ਨਾਲ ਹੀ ਇਹਨਾਂ ਨੇ ਭੇਜ ਪਰਚੀ ਕੱਟਤੀ ਹੈ। ਨਾ ਕੋਈ ਸਿਸਟਮ ਹੈ, ਨਾ ਕੋਈ ਸਰਕਾਰ ਦਾ ਤਰੀਕਾ ਹੈ। ਇਹ ਕਰਾਓ ਭਾਜੀ, ਨਾਲ ਹੀ ਭੱਜੀ ਗਏ, ਪੈਸੇ ਲੈ ਲਏ, ਪਰਚੀ ਵੀ ਨਹੀਂ ਦਿੱਤੀ।
ਪਰਚੀ ਪਰਚੀ ਲਓ।
ਪਰਚੀ ਲਵੋ, ਪਰਚੀ।
ਪਰਚੀ ਦੇ ਦੇ ਯਾਰ, ਪਰਚੀ ਦਿਓ ਭਾਜੀ, ਪਰਚੀ ਦਿਓ।
ਯਾਰ ਮੈਂ ਕੇਸ ਵਾਈ ਕਰਨਾ ਹੈ।
ਨਹੀਂ ਨਹੀਂ, ਗੱਡੀ ਦਾ, ਓਹੋ, ਇੱਕ ਮਿੰਟ, ਗੱਡੀ ਦਾ ਨੰਬਰ ਆ ਗਿਆ ਨਾ, ਤੇਰੇ ਕੋਲ ਐਪ ਹੈਗੀ ਆ, ਸਾਰੇ ਕੁਝ ਨਿਕਲ ਆਉਣਾ। ਤੂੰ ਇਹਦਾ ਨਾਂ ਕਿਉਂ ਪੁੱਛਣ ਡਿਆ? ਇਹਦੇ ਨੂੰ ਕਾਗਜ਼ ਵੇਖੇ ਤੂੰ? ਤੂੰ ਤੂੰ ਉਹਦਾ ਉਹਦਾ ਗੱਡੀ ਤੋਂ ਕੱਢ, ਨਾਂ ਨੂੰ ਨਹੀਂ ਦੱਸਣਾ ਕੋਈ। ਇਹ ਤੇ ਭੈਣ ਸ਼ਰੇਆਮ ਨਜਾਇਜ਼ ਆ। ਇਹ ਤਾਂ ਸਾਰਾ ਨਿਕਲ ਆਉਂਦਾ ਐਪ ਤੋਂ, ਐਪ ਤੋਂ ਸਾਰਾ ਕੁਝ ਨਿਕਲ ਆਉਂਦਾ ਐਪ ਤੋਂ। ਇਹਨੂੰ ਇਹਦੇ ਕੋਲ ਹੈਗਾ ਹੀ ਕੁਝ ਨਹੀਂ, ਨਾ ਕੋਈ ਪਰਚੀ ਦੇਣ ਦਾ, ਨਾ ਕੋਈ ਦੇਣ ਦਾ। ਸਾਢੇ ਛੇ ਸੌ ਰੁਪਏ ਲਿਆ ਭਾਈ, ਪਰਚੀ ਕਿਉਂ ਦੇਣ ਦੇ? ਦੇ ਨਾ ਤੂੰ, ਤੂੰ ਆਵੇ ਪਰਚੀ ਤੂੰ ਕੱਟ ਦੇ, ਤੇਰੀ ਵੀ ਚੱਲਣ ਦੇ ਹੀ ਆ। ਤੂੰ ਵੀ ਗੁੰਡਿਆਂ ਦਾ ਗੁੰਡਿਆਂ ਦਾ ਰਾਜਾ ਬਣਿਆ ਫਿਰਦਾ ਤੂੰ ਵੀ।
ਅੱਛਾ, ਕੋਈ ਪਰਚੀ ਪੁਰਚੀ ਕੋਈ ਨਹੀਂ ਦਿੱਤੀ?
ਨਾ, ਨਹੀਂ ਦਿੱਤੀ ਪਰਚੀ।
ਹਾਂ, ਕੁਛ ਨਹੀਂ ਹੈਗਾ। ਕੀ ਕਹਿੰਦੇ ਆ?
ਉਹ ਕਹਿੰਦਾ ਵੀ ਨਾਂ ਦੱਸੋ ਫੇਰ ਪਰਚੀ ਦੇਣੀ ਆ। ਉਹ ਜਦੋਂ ਗੱਡੀ ਦਾ ਨੰਬਰ ਪੈ ਜਾਣਾ, ਸਾਰਾ ਨਾਂ ਆ ਜਾਣਾ, ਓਨਰ ਦਾ ਨਾਂ ਆ ਜਾਣਾ, ਇਹਦੇ ਕੋਲ ਕੁਛ ਨਹੀਂਗਾ।
ਮਤਲਬ ਕਿ ਯਾਨੀ ਕਿ ਪੈਸੇ ਲੈ ਕੇ ਤੇ ਪੈਸੇ ਲੈ ਕੇ ਤੁਰ ਚੱਲੇ ਆ।
ਹਾਂ, ਬਿਲਕੁਲ।
ਗਿਆਰਾਂ ਸੌ ਰੁਪਿਆ।
ਕਹਿੰਦਾ ਤੁਸੀਂ ਆਪਣਾ ਨਾਂ ਦਿਓ।
ਅੱਛਾ, ਨਹੀਂ ਨਾ ਦੇ ਕੇ ਪਰਚੀ ਨਹੀਂ ਮਿਲੇਗੀ।
ਨਹੀਂ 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 ਦੇਣਾ ਦੇਣਾ।
ਸਾਢੇ ਛੇ ਸੌ ਰੁਪਈਆ ਬੰਦੇ ਕੋਲ ਲੈ ਲਿਆ, ਉਹਨੂੰ ਨਾ ਕੋਈ ਰਿਸਿਪਟ ਦਿੱਤੀ ਹੈ, ਨਾ ਉਹਨੂੰ
ਲੈ ਲਿਆ ਆ ਕਰੋ।
ਹਾਂ
ਕੋਈ ਪ੍ਰੂਫ ਮਿਲਿਆ। ਸਾਢੇ ਛੇ ਸੌ ਰੁਪਈਆ ਲੈ ਲਿਆ ਇਹਨਾਂ ਨੇ ਨਜਾਇਜ਼ ਹੀ। ਪੰਜ ਭਾਈ, ਇਨਸਾਫ ਹੋਣਾ ਚਾਹੀਦਾ ਮਾੜੇ ਬੰਦੇ ਦਾ।
ਭਾਜੀ, ਕੀ ਹੋਣਾ ਚਾਹੀਦਾ ਇਸ ਤਰ੍ਹਾਂ ਦੇ?
ਦੋ ਮਿੰਟ ਘਰ ਦਾ ਸਮਾਨ ਨਹੀਂ ਲੈ ਸਕਦੇ ਆਪਾਂ ਸੜਕ ਤੇ ਖਲੋ ਕੇ।
ਗੁੰਡਾਗਰਦੀ ਹੈ।
ਗੁੰਡਾਗਰਦੀ, ਪੂਰੀ ਗੁੰਡਾਗਰਦੀ ਹੈ।